ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਟਰੂਡੋ ਨੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਕਟੌਤੀ ਦਾ ਐਲਾਨ ਕਰ ਦਿੱਤਾ, ਆਉਣ ਵਾਲੀ ਹੋਰ ਇਮੀਗ੍ਰੇਸ਼ਨ ਤਬਦੀਲੀਆਂ ਦਾ ਸੁਝਾਅ ਵੀ ਜਾਰੀ ਕਰ ਦਿੱਤਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਮਵਾਰ ਨੂੰ ਘੋਸ਼ਣਾ ਕੀਤੀ ਹੈ ਕਿ ਸੰਘੀ ਸਰਕਾਰ ਇਤਿਹਾਸਕ ਵਾਧੇ ਤੋਂ ਬਾਅਦ ਕੈਨੇਡਾ ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਘਟਾ ਦੇਵੇਗੀ, ਜਿਸ ਬਾਰੇ ਕੁਝ ਮਾਹਰ ਕਹਿੰਦੇ ਨੇ ਕਿ ਪ੍ਰਵਾਸੀ ਅਤੇ ਨੌਜਵਾਨਾਂ ਵਿੱਚ ਬੇਰੁਜ਼ਗਾਰੀ ਵਧੀ ਹੈ। ਟਰੂਡੋ ਨੇ ਇਹ ਵੀ ਕਿਹਾ ਕਿ ਸਰਕਾਰ ਕੈਨੇਡਾ ਵੱਲੋਂ ਹਰ ਸਾਲ ਸਵੀਕਾਰ ਕੀਤੇ ਜਾਣ ਵਾਲੇ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਘਟਾਉਣ ਬਾਰੇ ਵੀ ਵਿਚਾਰ ਕਰ ਰਹੀ ਹੈ। ਲਿਬਰਲ ਸਰਕਾਰ ਦੀ ਨਿਗਰਾਨੀ ਤੇ ਇਮੀਗ੍ਰੇਸ਼ਨ ਪੱਧਰ ਦੇ ਦੋ ਸਾਲਾਂ ਤੋਂ ਬਾਅਦ ਇੱਕ ਸੰਭਵੀ ਤੌਰ ਤੇ ਵੱਡੀ ਨੀਤੀ ਦੇ ਅੰਦਰ ਇਹ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਸਰਕਾਰ ਨੇ ਕੋਵਿਡ ਤੋਂ ਬਾਅਦ ਮਜ਼ਦੂਰਾਂ ਦੀ ਗੰਭੀਰ ਘਾਟ ਦੌਰਾਨ ਅਸਥਾਈ ਵਿਦੇਸ਼ੀ ਕਾਮਿਆਂ ਤੇ ਪਾਬੰਦੀ ਨੂੰ ਢਿੱਲਾ ਕਰ ਦਿੱਤਾ ਸੀ, ਇੱਕ ਅਜਿਹਾ ਫੈਸਲਾ ਜਿਸ ਨਾਲ ਖਾਸ ਤੌਰ ਤੇ ਘੱਟ ਤਨਖਾਹ ਵਾਲੇ ਕਾਮਿਆਂ ਦੀ ਗਿਣਤੀ ਵਿੱਚ ਵੱਡਾ ਵਾਧਾ ਹੋ ਗਿਆ। ਟਰੂਡੋ ਨੇ ਕਿਹਾ ਕਿ ਉੱਚ ਬੇਰੁਜ਼ਗਾਰੀ ਵਾਲੇ ਖੇਤਰਾਂ ਵਿੱਚ ਰੁਜ਼ਗਾਰਦਾਤਾ ਜਿੱਥੇ ਬੇਰੁਜ਼ਗਾਰੀ ਦੀ ਦਰ ਛੇ ਪ੍ਰਤੀਸ਼ਤ ਜਾਂ ਇਸ ਤੋਂ ਵੱਧ ਹੈ, ਖੇਤੀਬਾੜੀ ਅਤੇ ਭੋਜਨ ਅਤੇ ਮੱਛੀ ਪ੍ਰੋਸੈਸਿੰਗ ਵਰਗੇ ਭੋਜਨ ਸੁਰੱਖਿਅਤ ਖੇਤਰਾਂ ਵਿੱਚ ਸੀਮਤ ਆਪਦਾਵਾਂ ਦੇ ਨਾਲ ਘੱਟ ਤਨਖਾਹ ਵਾਲੇ ਟੀ ਐਫ ਡਬਲਿਊ ਨੂੰ ਨਿਯੁਕਤ ਕਰਨ ਦੇ ਯੋਗ ਨਹੀਂ ਹੋਣਗੇ। ਉਸਾਰੀ ਅਤੇ ਸਿਹਤ ਸੰਭਾਲ ਤੇ ਦੇਖਭਾਲ ਜਿੱਥੇ ਸਟਾਫ ਦੀ ਗੰਭੀਰ ਘਾਟ ਅਜੇ ਵੀ ਮੌਜੂਦ ਦੇਖਣ ਨੂੰ ਮਿਲ ਰਹੀ ਹੈ। ਇੱਕ ਹੋਰ ਉਲਟਫੇਰ ਵਿੱਚ ਸਰਕਾਰ ਨੇ ਕਿਹਾ ਕਿ ਮਾਲਕਾਂ ਨੂੰ ਹੁਣ ਟੀ ਐਫ ਡਬਲਿਊ ਪ੍ਰੋਗਰਾਮ ਦੁਆਰਾ ਆਪਣੇ ਕੁਝ ਕਰਮਚਾਰੀਆਂ ਦੇ ਦਸ ਪ੍ਰਤੀਸ਼ਤ ਤੋਂ ਵੱਧ ਨੌਕਰੀ ਤੇ ਰੱਖਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਨਾਲ ਹੀ ਘੱਟ ਤਨਖਾਹ ਵਾਲੇ ਟੀ ਐਫ ਡਬਲਿਊ ਵੀ ਮੌਜੂਦ ਦੋ ਤੋਂ ਘੱਟ ਕੇ ਇੱਕ ਸਾਲ ਦੇ ਇਕਰਾਰਨਾਮੇ ਤੱਕ ਸੀਮਤ ਹੋਣਗੇ। ਟਰੂਡੋ ਨੇ ਕਿਹਾ ਕਿ ਸਾਨੂੰ ਕੈਨੇਡੀਅਨ ਕਾਰੋਬਾਰਾਂ ਨੂੰ ਸਿਖਲਾਈ ਅਤੇ ਤਕਨਾਲੋਜੀ ਵਿੱਚ ਨਿਵੇਸ਼ ਕਰਨ ਦੀ ਜ਼ਰੂਰਤ ਹੈ, ਨਾ ਕਿ ਘੱਟ ਲਾਗਤ ਵਾਲੇ ਵਿਦੇਸ਼ੀ ਲੇਬਰ ਤੇ ਨਿਰਭਰ ਵਧਾਉਣ ਦੀ। ਟਰੂਡੋ ਨੇ ਇਹ ਗੱਲ ਵੀ ਆਖੀ ਹੈ ਕਿ ਇੱਕ ਚੰਗੀ ਨੌਕਰੀ ਲੱਭਣ ਲਈ ਸੰਘਰਸ਼ ਕਰ ਰਹੇ ਕੈਨੇਡੀਅਨਾਂ ਲਈ ਉਚਿਤ ਇਹ ਨਹੀਂ ਹੈ ਕਿ ਉਹ ਸਥਾਈ ਵਿਦੇਸ਼ੀ ਕਰਮਚਾਰੀਆਂ ਲਈ ਉਚਿਤ ਨਹੀਂ, ਇਹਨਾਂ ਵਿੱਚੋਂ ਕੁਝ ਦੁਰਵਿਵਹਾਰ ਤੇ ਸ਼ੋਸ਼ਣ ਦਾ ਵੀ ਜਿੱਥੇ ਸ਼ਿਕਾਰ ਹੋ ਰਹੇ ਨੇ। ਰੁਜ਼ਗਾਰ ਮੰਤਰੀ ਰੈਡੀ ਨੇ ਸਵੀਕਾਰ ਕੀਤਾ ਕਿ ਨੌਕਰੀਆਂ ਦੀ ਮਾਰਕੀਟ ਵਿੱਚ ਹੁਣ ਨਾਲੋਂ ਕਿਤੇ ਜ਼ਿਆਦਾ ਢਿੱਲ ਹੈ, ਜਦੋਂ ਕਿ ਦੇਸ਼ ਲੇਬਰ ਮਾਰਕੀਟ ਦੇ ਵੱਡੇ ਪਾੜੇ ਦੇ ਨਾਲ ਮਹਾਂਮਾਰੀ ਤੋਂ ਉੱਭਰਿਆ ਸੀ। ਬੈਂਕ ਆਫ ਕੈਨੇਡਾ ਦੇ ਹਾਲੀਆ ਮੁਦਰਾ ਰਿਪੋਰਟ ਦੇ ਅਨੁਸਾਰ ਨਵੇਂ ਆਉਣ ਵਾਲੇ ਜਾਂ ਪ੍ਰਵਾਸੀ ਬੇਰੁਜ਼ਗਾਰੀ ਦੀ ਦਰ ਨੂੰ ਹੁਣ ਗਿਆਰਾਂ ਪੁਆਇੰਟ ਛੇ ਪ੍ਰਤੀਸ਼ਤ, ਜੋ ਕਿ ਜੂਨ ਵਿੱਚ ਦਰਜ ਕੀਤੀ ਗਈ ਛੇ ਪੁਆਇੰਟ ਚਾਰ ਪ੍ਰਤੀਸ਼ਤ ਦੀ ਸਮੁੱਚੀ ਬੇਰੁਜ਼ਗਾਰੀ ਦਰ ਤੋਂ ਜ਼ਿਆਦਾ ਹੈ। ਨੌਜਵਾਨਾਂ ਦੇ ਲਈ ਜਿੱਥੇ ਜਿਸ ਵਿੱਚ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਲੋਕ ਸ਼ਾਮਲ ਨੇ, ਬੇਰੁਜ਼ਗਾਰੀ ਦੀ ਦਰ ਤੇਰਾਂ ਪੁਆਇੰਟ ਪੰਜ ਪ੍ਰਤੀਸ਼ਤ ਵੱਧ ਗਈ ਹੈ। ਸੰਘੀ ਅੰਕੜਿਆਂ ਦੇ ਅਨੁਸਾਰ ਇਹ ਇੱਕ ਦਹਾਕੇ ਵਿੱਚ ਸਭ ਤੋਂ ਵੱਧ ਹੈ। ਇਸ ਦੌਰਾਨ ਘੱਟ ਤਨਖਾਹ ਵਾਲੇ ਟੀ ਐਫ ਡਬਲਿਊ ਸੈਕਟਰ, ਜਿਸ ਨੇ ਫੂਡ ਸੇਵਾਵਾਂ ਵਿੱਚ ਕਾਮਿਆਂ ਨੂੰ ਦਾਖਲ ਕੀਤਾ ਹੈ, ਪਰ ਨਾਲ ਹੀ ਉਸਾਰੀ ਅਤੇ ਹਸਪਤਾਲਾਂ ਵਰਗੇ ਖੇਤਰਾਂ ਵਿੱਚ ਵੀ ਦੋ ਹਜ਼ਾਰ ਸੋਲਾਂ ਦੇ ਅੰਦਰ ਪੰਦਰਾਂ ਹਜ਼ਾਰ ਅੱਠ ਸੌ ਸਤਾਰਾਂ ਜਿਹੇ ਕਾਮਿਆਂ ਤੋਂ ਵੱਧ ਕੇ ਦੋ ਹਜ਼ਾਰ ਤੇਈ ਦੇ ਵਿੱਚ ਤਿਰਾਸੀ ਹਜ਼ਾਰ ਛੇ ਸੌ ਚੁਰੰਜਾ ਇਹ ਅੰਕੜਾ ਹੋ ਗਿਆ। ਇਹ ਸੰਘੀ ਅੰਕੜੇ ਦੇ ਅਨੁਸਾਰ ਦਰਜ ਕੀਤਾ ਗਿਆ। ਤੇ ਉੱਥੇ ਦੱਸ ਦਈਏ ਤੇ ਮੰਤਰੀ ਨੇ ਇਹ ਗੱਲ ਵੀ ਆਖੀ ਹੈ ਕਿ ਅੱਜ ਦੀਆਂ ਤਬਦੀਲੀਆਂ ਘੱਟ ਤਨਖਾਹ ਵਾਲੇ ਟੀ ਐਫ ਡਬਲਿਊ ਦੀ ਗਿਣਤੀ ਨੂੰ ਲਗਭਗ ਪੈਂਹਠ ਹਜ਼ਾਰ ਤੱਕ ਘਟਾ ਦੇਵੇਗੀ। ਸੰਖਿਆ ਨੂੰ ਮਹਾਮਾਰੀ ਤੋਂ ਪਹਿਲਾਂ ਦੇ ਪੱਧਰ ਤੇ ਲਿਆਵਾਂ ਲਿਆਂਦਾ ਜਾਵੇਗਾ। ਹਾਊਸਿੰਗ ਮੰਤਰੀ ਸੀਨ ਫਰੇਜ਼ਰ, ਜੋ ਕਿ ਇਮੀਗ੍ਰੇਸ਼ਨ ਮੰਤਰੀ ਸਨ, ਜਦੋਂ ਦੋ ਹਜ਼ਾਰ ਬਾਈ ਵਿੱਚ ਟੀ ਐਫ ਡਬਲਿਊ ਨਿਯਮਾਂ ਵਿੱਚ ਪਹਿਲੀ ਵਾਰ ਢਿੱਲ ਦਿੱਤੀ ਗਈ ਤਾਂ ਉਹਨਾਂ ਨੇ ਕਿਹਾ ਸੀ ਕਿ ਅਸਥਾਈ ਕਰਮਚਾਰੀਆਂ ਤੇ ਰੋਕ ਲਗਾਉਣ ਨਾਲ ਹਾਊਸਿੰਗ ਮਾਰਕੀਟ ਤੇ ਕੁਝ ਤਣਾਅ ਨੂੰ ਘੱਟ ਕਰਨ ਵਿੱਚ ਮਦਦ ਮਿਲੇਗੀ, ਖਾਸ ਤੌਰ ਤੇ ਇਸ ਟਾਈਮ ਜਿੱਥੇ ਸਪੈਕਟਰਮ ਦੇ ਹੇਠਲੇ ਸਿਰੇ ਤੇ ਜਿੱਥੇ ਹੁਣ ਹੋਰ ਚੀਜ਼ਾਂ ਲਈ ਮੁਕਾਬਲਾ ਚੱਲ ਰਿਹਾ ਹੈ, ਕਿਫਾਇਤੀ ਘਰ ਕਾਫੀ ਭਿਆਨਕ ਹੋ ਚੁੱਕੇ ਨੇ। ਤੇ ਸਾਨੂੰ ਉਮੀਦ ਹੈ ਕਿ ਅੱਜ ਕੀਤੀਆਂ ਗਈਆਂ ਤਬਦੀਲੀਆਂ ਦੇਸ਼ ਭਰ ਵਿੱਚ ਹਜ਼ਾਰਾਂ ਹਾਊਸਿੰਗ ਯੂਨਿਟਾਂ ਤੇ ਦਬਾਅ ਨੂੰ ਸੰਭਵੀ ਤੌਰ ਤੇ ਘਟਾ ਸਕਦੀਆਂ ਨੇ, ਫਰੇਜ਼ਰ ਨੇ ਇਹ ਗੱਲ ਆਖੀ ਹੈ। ਕੰਜ਼ਰਵੇਟਿਵ ਪਾਰਟੀ ਦੀ ਐਮਪੀ ਮੇਲਿਸਾ ਲੈਟਸਮੈਨ ਨੇ, ਪਾਰਟੀ ਦੇ ਡਿਪਟੀ ਲੀਡਰ ਨੇ ਇਹ ਗੱਲ ਆਖੀ ਕਿ ਸਰਕਾਰ ਦਾ ਟੀ ਐਫ ਡਬਲਿਊ ਤੇ ਰੋਕ ਲਾਉਣ ਦਾ ਫੈਸਲਾ ਇਸ ਗੱਲ ਦਾ ਸੰਕੇਤ ਹੈ ਕਿ ਸਰਕਾਰ ਸੀਨ ਫਰੇਜ਼ਰ ਦੀ ਵਿਨਾਸ਼ਕਾਰੀ ਨੀਤੀਆਂ ਨੂੰ ਪਿੱਛੇ ਛੱਡ ਰਹੀ ਹੈ, ਜੋ ਉਸ ਸਮੇਂ ਇਮੀਗ੍ਰੇਸ਼ਨ ਮੰਤਰੀ ਸੀ ਤੇ ਉਸ ਨੇ ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਤੋੜ ਦਿੱਤਾ ਤੇ ਹੁਣ ਰਿਹਾਇਸ਼ ਨੂੰ ਠੀਕ ਕਰਨ ਦੇ ਲਈ ਜ਼ਿੰਮੇਵਾਰ ਵੀ ਨੇ। Microsoft Smart Properties Institute Ottawa University ਦੇ ਆਧਾਰ ਤੇ ਇੱਕ ਥਿੰਕ ਟੈਂਕ ਵਿੱਚ ਨੀਤੀ ਦਾ ਸੀਨੀਅਰ ਡਾਇਰੈਕਟਰ, ਜਿਸ ਨੇ ਟੀ ਐਫ ਡਬਲਿਊ ਪ੍ਰੋਗਰਾਮਾਂ ਤੇ ਨੌਜਵਾਨ ਬੇਰੁਜ਼ਗਾਰੀ ਦੇ ਇਸ ਦੇ ਪ੍ਰਭਾਵਾਂ ਬਾਰੇ ਲਿਖਿਆ, ਮੈਫੋਰਡ ਨੇ ਕਿਹਾ ਕਿ ਘੱਟ ਤਨਖਾਹ ਵਾਲੇ ਟੀ ਐਫ ਡਬਲਿਊ ਦੀ ਸੰਖਿਆ ਘਟਾਉਣ ਲਈ ਆਟਵਾ ਦਾ ਕਦਮ ਇੱਕ ਵਧੀਆ ਕਦਮ ਹੈ, ਪਰ ਇਹ ਸਿਰਫ ਇੱਕ ਪਹਿਲਾ ਕਦਮ ਹੈ, ਹੋਰ ਬਹੁਤ ਕੁਝ ਕਰਨ ਦੀ ਅਜੇ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਪ੍ਰੋਗਰਾਮ ਦੇ ਉੱਚ ਤਨਖਾਹ ਵਾਲੇ ਹਿੱਸੇ ਵਿੱਚ ਵੀ ਸੁਧਾਰ ਹੋਣੇ ਚਾਹੀਦੇ ਨੇ। ਐਂਟਰੀ ਪੱਧਰ ਦੀਆਂ ਦਫ਼ਤਰੀ ਨੌਕਰੀਆਂ ਨੂੰ ਭਰਨ ਵਾਲੇ ਟੀ ਐਫ ਡਬਲਿਊ ਵਿੱਚ ਵਾਧਾ ਹੋਇਆ, ਕਿਉਂਕਿ ਉਹਨਾਂ ਭੂਮਿਕਾ ਨੂੰ ਨਿਭਾਉਣ ਲਈ ਕੈਨੇਡੀਅਨ ਕਰਮਚਾਰੀਆਂ ਦੀ ਲੋੜੀਂਦੀ ਸਪਲਾਈ ਹੈ। ਇਸ ਦੌਰਾਨ ਇੱਕ ਪ੍ਰਵਾਸੀ ਅਧਿਕਾਰ ਸਮੂਹ ਨੇ ਪ੍ਰੋਗਰਾਮ ਤੇ ਲਗਾਮ ਲਗਾਉਣ ਦੇ ਸਰਕਾਰ ਦੇ ਫੈਸਲੇ ਦੀ ਆਲੋਚਨਾ ਕੀਤੀ ਹੈ। ਪਰਿਵਰਤਨ ਲਈ ਮਾਈਗ੍ਰੈਂਟਸ ਵਰਕਰਜ਼ ਅਲਾਇੰਸ ਦੇ ਕਾਰਜਕਾਰੀ ਨਿਰਦੇਸ਼ਕ ਸ਼ਾਹਿਦ ਹੁਸੈਨ ਨੇ ਕਿਹਾ ਕਿ ਉੱਚ ਬੇਰੁਜ਼ਗਾਰੀ, ਘੱਟ ਉਜਾਰਤਾ ਅਤੇ ਬੇਲੋੜੀਆਂ ਰਿਹਾਇਸ਼ਾਂ ਪ੍ਰਵਾਸੀਆਂ ਤੇ ਪ੍ਰਵਾਸੀ ਕਾਰਨ ਨਹੀਂ ਹੋ ਰਹੀਆਂ ਨੇ। ਇਹ ਰੁਜ਼ਗਾਰ ਦਾਤਾਵਾਂ ਦੇ ਸ਼ੋਸ਼ਣ ਦੇ ਅਤੇ ਨੀਤੀਆਂ ਦੀ ਅਸਫਲਤਾ ਦੇ ਕਾਰਨ ਨੇ। ਸ਼ਾਹਿਦ ਹੁਸੈਨ ਨੇ ਇਹ ਗੱਲ ਆਖੀ ਹੈ। ਪ੍ਰਵਾਸੀ ਭਾਈਚਾਰੇ ਦਾ ਨਿਰਮਾਣ ਜਿੱਥੇ ਵੱਡਾ ਹੈ ਕਿ ਉਹਨਾਂ ਦਾ ਨਿਰਮਾਣ ਹੈ ਕਿ ਬਰਾਬਰੀ ਦੇ ਅਧਿਕਾਰ, ਸਨਮਾਨ ਦਾ ਹੱਕਦਾਰ ਨੇ, ਬਲੀ ਦਾ ਬੱਕਰਾ ਉਹਨਾਂ ਨੂੰ ਨਹੀਂ ਬਣਾਇਆ ਜਾਣਾ ਚਾਹੀਦਾ। ਉਹਨਾਂ ਨੇ ਸੁਝਾਅ ਦਿੱਤਾ ਕਿ ਉੱਚ ਪ੍ਰਵਾਸੀ ਬੇਰੁਜ਼ਗਾਰੀ ਦਰ ਨਸਲਵਾਦ ਵਿਤਕਰੇ ਦੁਆਰਾ ਚਲਾਈ ਜਾਂਦੀ ਹੈ, ਨਾ ਕਿ ਵਿਦੇਸ਼ੀ ਕਾਮਿਆਂ ਦੀ ਆਮਦ ਤੇ।
ਸਥਾਈ ਨਿਵਾਸੀ ਨੰਬਰ ਐਡਜਸਟ ਕੀਤੇ ਜਾ ਸਕਦੇ ਨੇ। ਸੀ ਬੀ ਸੀ ਨਿਊਜ਼ ਦੁਆਰਾ ਪੁੱਛੇ ਗਏ ਇੱਕ ਸਵਾਲ ਤੇ ਸਰਕਾਰ ਨਵੇਂ ਆਉਣ ਵਾਲੇ ਬੇਰੁਜ਼ਗਾਰੀ ਦਰ ਲਗਭਗ ਬਾਰਾਂ ਪ੍ਰਤੀਸ਼ਤ ਦੇ ਨਾਲ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਵਿਆਪਕ ਤਬਦੀਲੀ ਤੇ ਵਿਚਾਰ ਕਰ ਰਹੀ ਹੈ। ਟਰੂਡੋ ਨੇ ਕਿਹਾ ਕਿ ਸਰਕਾਰ ਇਸ ਗਿਰਾਵਟ ਵਿੱਚ ਆਪਣੇ ਇਮੀਗ੍ਰੇਸ਼ਨ ਪੱਧਰਾਂ ਦੀ ਸਮੀਖਿਆ ਕਰਨ ਜਾ ਰਹੀ ਹੈ। ਇਹ ਪੁੱਛੇ ਜਾਣ ਤੇ ਕਿ ਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਕਮੀ ਟੇਬਲ ਹੈ, ਟਰੂਡੋ ਨੇ ਸੁਝਾਅ ਦਿੱਤਾ ਹੈ ਕਿ ਇੱਕ ਅਜਿਹਾ ਮੁੱਦਾ ਜਿਸ ਨੂੰ ਉਹ ਬਹੁਤ ਗੰਭੀਰਤਾ ਦੇ ਨਾਲ ਲੈਂਦੇ ਨੇ ਅਤੇ ਉਹਨਾਂ ਨੇ ਕਿਹਾ ਕਿ ਇਸ ਹਫ਼ਤੇ ਕੈਬਨਿਟ ਰਿਟਰੀਟ ਵਿੱਚ ਇਸ ਬਾਰੇ ਵਿਚਾਰ ਚਰਚਾ ਕੀਤੀ ਜਾ ਸਕਦੀ ਹੈ। ਸਰਕਾਰ ਦੀ ਇਮੀਗ੍ਰੇਸ਼ਨ ਯੋਜਨਾ ਦੇ ਅਨੁਸਾਰ, ਜੋ ਪਿਛਲੇ ਸਾਲ ਪ੍ਰਕਾਸ਼ਿਤ ਕੀਤਾ ਗਿਆ ਸੀ, ਦੇਸ਼ ਵਿੱਚ ਦੋ ਹਜ਼ਾਰ ਚੌਵੀ ਦੇ ਅੰਦਰ ਲਗਭਗ ਚਾਰ ਲੱਖ ਪਚਾਸੀ ਹਜ਼ਾਰ ਸਥਾਈ ਨਿਵਾਸੀ ਅਤੇ ਦੋ ਹਜ਼ਾਰ ਪੱਚੀ ਅਤੇ ਦੋ ਹਜ਼ਾਰ ਛੱਬੀ ਦੋਵਾਂ ਵਿੱਚ ਪੰਜ ਪੰਜ ਲੱਖ ਸਥਾਈ ਨਿਵਾਸੀ ਨੂੰ ਸਵੀਕਾਰ ਕਰਨ ਦੀ ਉਮੀਦ ਹੈ। ਟਰੂਡੋ ਨੇ ਕਿਹਾ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਪੂਰਾ ਪੈਕੇਜ ਕੈਨੇਡੀਅਨਾਂ ਦੀਆਂ ਲੋੜਾਂ ਅਤੇ ਸਾਡੀ ਆਰਥਿਕਤਾ ਦੀਆਂ ਲੋੜਾਂ ਲਈ ਜਿੰਨਾ ਸੰਭਵ ਹੋ ਸਕੇ ਵੱਧ ਤੋਂ ਵੱਧ ਅਸਰ ਅਰਥ ਰੱਖਦਾ ਹੈ। ਅਸੀਂ ਇਸ ਗਿਰਾਵਟ ਦੇ ਦੌਰਾਨ ਬੇਰੁਜ਼ਗਾਰੀ ਦਰਾਂ ਤੇ ਹੋਰ ਸਨਮਾਨਯੋਗ ਕੰਮ ਦੇ ਮੌਕਿਆਂ ਤੇ ਨਜ਼ਰ ਟਿਕਾ ਕੇ ਰੱਖਾਂਗੇ। ਅਸੀਂ ਵਿਆਪਕ ਪੱਧਰ ਤੇ ਯੋਜਨਾਵਾਂ ਦੇ ਨਾਲ ਅੱਗੇ ਆਵਾਂਗੇ ਉਸ ਹਕੀਕਤ ਦਾ ਜਵਾਬ ਦੇਣ ਲਈ ਜਿਸ ਦਾ ਕੈਨੇਡਾ ਹੁਣ ਅਤੇ ਆਉਣ ਵਾਲੇ ਸਾਲਾਂ ਵਿੱਚ ਦਹਾਕਿਆਂ ਦੇ ਅੰਦਰ ਸਾਹਮਣਾ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਮੀਗ੍ਰੇਸ਼ਨ ਨੂੰ ਸਹੀ ਢੰਗ ਦੇ ਨਾਲ ਕੀਤੇ ਜਾਣ ਦੀ ਜ਼ਰੂਰਤ ਹੈ ਅਤੇ ਇਹ ਤਬਦੀਲੀਆਂ ਆਉਣ ਵਾਲੀਆਂ ਤੇ ਇਹਦੇ ਵਿੱਚ ਇਹ ਤਬਦੀਲੀਆਂ ਦੇਖਣ ਨੂੰ ਵੀ ਮਿਲਣਗੀਆਂ ਤਾਂ ਜੋ ਕੈਨੇਡਾ ਇੱਕ ਅਜਿਹੀ ਥਾਂ ਬਣ ਜਾਏ ਜੋ ਇਮੀਗ੍ਰੇਸ਼ਨ ਦੇ ਸਮਰਥਨ ਵਿੱਚ ਸਕਾਰਾਤਮਕ ਹੈ। ਪਰ ਸਾਡੇ ਦੁਆਰਾ ਏਕੀਕ੍ਰਿਤ ਕਰਨ ਅਤੇ ਇਸ ਦੇ ਤਰੀਕੇ ਵਿੱਚ ਜ਼ਿੰਮੇਵਾਰ ਅਤੇ ਯਕੀਨੀ ਬਣਾਉਣਾ ਹੈ ਕਿ ਇਹ ਰਸਤੇ ਨੂੰ ਕਿਵੇਂ ਨਾ ਕਿਵੇਂ ਹੁਣ ਸਫਲਤਾ ਦੇ ਰਸਤੇ ਵਿੱਚ ਲੈ ਕੇ ਆਉਣਾ ਤਾਂ ਜੋ ਕੈਨੇਡਾ ਅੱਗੇ ਵੱਧ ਸਕੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਵੀ ਕਿਹਾ ਕਿ ਜਦੋਂ ਇਮੀਗ੍ਰੇਸ਼ਨ ਪੱਧਰਾਂ ਨੂੰ ਸੰਬੋਧਨ ਕਰਨ ਦੀ ਗੱਲ ਆਉਂਦੀ ਹੈ, ਸਾਡੇ ਵਿਕਲਪ ਮੇਜ਼ ਤੇ ਨੇ। ਉਸ ਨੇ ਸਵੀਕਾਰ ਕੀਤਾ ਕਿ ਕੁਝ ਲੋਕਾਂ ਨੇ ਆਬਾਦੀ ਦੇ ਵਾਧੇ ਦੀ ਮੌਜੂਦਗੀ ਦੇ ਵਿੱਚ ਜਿੱਥੇ ਰਫ਼ਤਾਰ ਬਾਰੇ ਉਹਨਾਂ ਨੂੰ ਚਿੰਤਾ ਜ਼ਾਹਰ ਕੀਤੀ ਹੈ, ਜੋ ਕਿ ਵਿਕਸਿਤ ਸੰਸਾਰ ਵਿੱਚ ਸਭ ਤੋਂ ਵੱਧ ਹੈ। ਉਸ ਨੇ ਕਿਹਾ ਕਿ ਕੱਟੜਪੰਥੀ ਮੰਤਰੀ ਨਹੀਂ ਨੇ ਜੋ ਸਥਾਈ ਨਿਵਾਸੀਆਂ ਦੇ ਅੰਕੜੇ ਨੂੰ ਬਦਲਣ ਲਈ ਤਿਆਰ ਨਹੀਂ ਨੇ, ਜੋ ਸਰਕਾਰ ਵਿੱਚ ਆਉਣ ਵਾਲੇ ਸਾਲਾਂ ਦੇ ਵਿੱਚ ਪਹਿਲਾਂ ਹੀ ਨਿਰਧਾਰਤ ਕਰ ਦਿੱਤੀ ਗਈ ਹੈ। ਸਾਨੂੰ ਇਹ ਦੇਖਣ ਦੀ ਜ਼ਰੂਰਤ ਹੈ ਕਿ ਦੇਸ਼ ਕਿੱਥੇ ਜਾ ਰਿਹਾ ਤੇ ਇਹ ਯਕੀਨ ਬਣਾਉਣਾ ਚਾਹੀਦਾ ਅਸੀਂ ਅਨੁਕੂਲ ਹੋਵਾਂਗੇ। ਮੈਂ ਤਬਦੀਲੀਆਂ ਕਰਨ ਲਈ ਬਹੁਤ ਖੁੱਲ੍ਹਾ, ਜੇ ਆਰਥਿਕਤਾ ਵਿੱਚ ਇਸ ਨੂੰ ਨਿਰਧਾਰਤ ਕੀਤਾ ਜਾਂਦਾ ਤਾਂ ਸਮਾਜਿਕ ਤਾਣਾ ਬਾਣਾ ਇਸ ਨੂੰ ਨਿਰਧਾਰਤ ਕਰਦਾ। ਉਸ ਨੇ ਕਿਹਾ ਕਿ ਇਹ ਸਮਾਰਟ ਰਾਜਨੀਤੀ ਅਤੇ ਇਹ ਸਮਾਰਟ ਨੀਤੀ ਹੈ ਅਤੇ ਇਹ ਉਹ ਚੀਜ਼ ਹੈ ਜੋ ਕੈਨੇਡੀਅਨ ਸਾਡੇ ਤੋਂ ਉਮੀਦ ਕਰਦੇ ਨੇ।
ਟੋਰਾਂਟੋ ਯੂਨੀਵਰਸਿਟੀ ਦੇ ਪ੍ਰੋਫੈਸਰ ਫਿਲ ਨੇ, ਜੋ ਇਮੀਗ੍ਰੇਸ਼ਨ ਦਾ ਅਧਿਐਨ ਕਰਦੇ ਨੇ, ਉਹਨਾਂ ਨੇ ਆਖਿਆ ਕਿ ਆਉਣ ਵਾਲੇ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਘਟਾਉਣ ਲਈ ਕੋਈ ਵੀ ਕਦਮ ਸੰਭਾਵਿਤ ਤੌਰ ਤੇ ਹਾਊਸਿੰਗ ਮਾਰਕੀਟ ਤੋਂ ਕੁਝ ਦਬਾਅ ਨੂੰ ਦੂਰ ਜ਼ਰੂਰ ਕਰੇਗਾ, ਪਰ ਮੈਨੂੰ ਯਕੀਨ ਇਹ ਲੱਗਦਾ ਨਹੀਂ ਹੈ ਕਿ ਇਹ ਇੱਕ ਬਹੁਤ ਵੱਡਾ ਪ੍ਰਭਾਵ ਹੋਵੇਗਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇਸ ਨਾਲ ਜ਼ਿਆਦਾ ਜਿੱਥੇ ਕੱਟ ਦੇਣੇ ਪੈਣਗੇ ਜੋ ਬਿਲਕੁਲ ਸਹੀ ਨਹੀਂ ਹੋਣਗੇ। ਉਹਨਾਂ ਨੇ ਇਹ ਗੱਲ ਆਖੀ ਗੈਰ ਸਥਾਈ ਨਿਵਾਸੀਆਂ ਦੇ ਹੋਰ ਰੂਪਾਂ ਨੂੰ ਘਟਾਉਣ ਲਈ ਇੱਕ ਕਦਮ ਦਾ ਸੰਭਵੀ ਤੌਰ ਤੇ ਵਧੇਰੇ ਅਰਥਪੂਰਨ ਪ੍ਰਭਾਵ ਹੋ ਸਕਦਾ ਹੈ ਕਿ ਕਿੰਨੇ ਲੋਕ ਇੱਥੇ ਆ ਰਹੇ ਨੇ ਅਤੇ ਨਤੀਜੇ ਵਜੋਂ ਮਾੜੇ ਪ੍ਰਭਾਵ ਕੀ ਸਾਡੇ ਤੇ ਆ ਰਹੇ ਨੇ। ਪਿਛਲੇ ਤਿੰਨ ਸਾਲਾਂ ਵਿੱਚ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ ਇੱਕ ਸ਼੍ਰੇਣੀ ਵਿੱਚ ਟੀ ਐਫ ਡਬਲਿਊ, ਅੰਤਰਰਾਸ਼ਟਰੀ ਵਿਦਿਆਰਥੀ ਅਤੇ ਪਨਾਹ ਮੰਗਣ ਵਾਲੇ ਸ਼ਾਮਲ ਨੇ, ਦੋ ਹਜ਼ਾਰ ਇੱਕੀ ਵਿੱਚ ਲਗਭਗ ਇੱਕ ਪੁਆਇੰਟ ਤਿੰਨ ਮਿਲੀਅਨ ਤੋਂ ਦੁੱਗਣੇ ਤੋਂ ਵੱਧ ਹੋ ਗਏ ਨੇ, ਜੋ ਕਿ ਇਸ ਸਾਲ ਦੀ ਦੂਜੀ ਤਿਮਾਹੀ ਵਿੱਚ ਲਗਭਗ ਦੋ ਪੁਆਇੰਟ ਅੱਠ ਮਿਲੀਅਨ ਹੋ ਚੁੱਕੇ ਨੇ। ਸਟੈਟਿਸਟਿਕਸ ਕੈਨੇਡਾ ਦੁਆਰਾ ਇਹ ਡੇਟੇ ਨੂੰ ਸੰਚਾਲਿਤ ਕੀਤਾ ਗਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।